ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਆ ਰਹੇ ਰਾਜਨੀਤਿਕ ਨਿਗਾਰ ਤੇ ਡੂੰਘੀ ਚਿੰਤਾ ਜਤਾਈ ਹੈ। ਹਰਮੀਤ ਸਿੰਘ ਕਾਲਕਾ ਤੇ ਜਗਦੀਪ ਸਿੰਘ ਕਾਹਲੋਂ ਨੇ ਕਿਹਾ ਹੈ ਕਿ ਅਕਾਲੀ ਦਲ ਵਿੱਚ ਆ ਰਿਹਾ ਨਿਗਾਰ ਚਿੰਤਾ ਦਾ ਵਿਸ਼ਾ ਹੈ। ਉਹਨਾਂ ਕਿਹਾ ਕਿ ਬਾਦਲਾਂ ਨੂੰ ਛੱਡ ਕੇ ਪਾਰਟੀ ਦੀ ਬਾਕੀ ਸੀਨੀਅਰ ਲੀਡਰਸ਼ਿਪ ਨੂੰ ਮਿਲ ਬੈਠ ਕੇ ਇਸ ਤੇ ਚਰਚਾ ਕਰਨੀ ਚਾਹੀਦੀ ਹੈ ਕਿ ਪਾਰਟੀ ਨੂੰ ਮੁੜ ਪੈਰਾਂ ਤੇ ਕਿਵੇਂ ਖੜਾ ਕੀਤਾ ਜਾ ਸਕੇ। ਉਹਨਾਂ ਕਿਹਾ ਕਿ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਅਤੇ ਪੰਥ ਦੀ ਬਿਹਤਰੀ ਲਈ ਸ਼੍ਰੋਮਣੀ ਅਕਾਲੀ ਦਲ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਹਰਮੀਤ ਕਾਲਕਾ ਅਤੇ ਜਗਦੀਪ ਕਾਹਲੋਂ ਨੇ ਸੀਨੀਅਰ ਅਕਾਲੀ ਆਗੂ ਚਰਨਜੀਤ ਬਰਾੜ ਦੀ ਸ਼ਲਾਘਾ ਕੀਤੀ, ਜਿਨ੍ਹਾਂ ਨੇ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਪਾਰਟੀ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ। ਉਹਨਾਂ ਨੇ ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੀ ਦਿੱਲੀ ਇਕਾਈ ਵੱਲੋਂ ਲਏ ਫੈਸਲਿਆਂ ਤੇ ਵੀ ਸਵਾਲ ਚੁੱਕਦਿਆਂ ਕਿਹਾ ਕਿ ਅਜਿਹਾ ਜਾਪਦਾ ਹੈ ਕਿ ਸਰਨਾ ਹੁਣ ਅਕਾਲੀ ਦਲ ਦਾ ਗੱਠਜੋੜ ਕਾਂਗਰਸ ਨਾਲ ਕਰਾਉਣਾ ਚਾਹੁੰਦੇ ਨੇ।
ਇਹ ਪ੍ਰੈਸ ਕਾਨਫਰੰਸ ਖਾਸ ਤੌਰ ਤੇ ਉਸ ਚਿੰਤਾ ਨੂੰ ਪ੍ਰਗਟ ਕਰਨ ਵਾਸਤੇ ਜਿਹੜਾ ਪੰਜਾਬ ਦੀ ਨਹੀਂ, ਸਿੱਖ ਕੌਮ ਦੀ ਬਹੁਤ ਵੱਡੀ ਔਰ ਬੜੀ ਸ਼ਾਨ ਮਤਾ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹੜੀ 104 ਸਾਲ ਪੁਰਾਣੀ ਪਾਰਟੀ ਹੈ, ਉਹਦੇ ਬਾਰੇ ਚਿੰਤਾ ਦੇ ਵਿਸ਼ੇ 'ਚ ਅੱਜ ਕੀਤੀ ਗਈ ਹੈ। 104 ਸਾਲ ਪੁਰਾਣੀ ਇਸ ਪਾਰਟੀ ਨੇ ਜਿੱਥੇ ਸੰਘਰਸ਼ ਕੀਤਾ, ਜਿੱਥੇ ਜੇਲ੍ਹਾਂ ਕੱਟੀਆਂ, ਗੋਲੀਆਂ ਖਾਈਆਂ, ਹਰ ਮੁੱਦੇ ਦੇ ਉੱਤੇ ਪੰਜਾਬੀ ਸੂਬੇ ਦੀ ਲੜਾਈ ਲੜੀ, ਦਿੱਲੀ ਕਮੇਟੀ ਨੂੰ ਬਣਾਉਣ ਦੇ ਲਈ ਲੜਾਈ ਲੜੀ, ਅੱਜ ਉਸ ਹਸ਼ਰ 'ਤੇ ਪਹੁੰਚ ਗਈ ਹੈ ਕਿ ਜਿੱਥੇ ਅਕਾਲੀ ਦਲ ਦਾ ਨਾਮ ਪੰਜਾਬ 'ਚ ਕੋਈ ਲੈਣ ਵਾਲਾ ਨਹੀਂ ਹੈ। ਔਰ ਹੈਰਾਨੀਜਨਕ ਗੱਲ ਹੈ ਕਿ ਜਿਸ ਵਕਤ ਇਹ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਸ ਤੋਂ ਬਾਅਦ ਜਦ ਪਾਰਟੀ ਹਾਸ਼ੀਏ 'ਤੇ ਆਈ ਹੈ, ਜ਼ਮਾਨਤ ਜ਼ਬਤ ਪੂਰੀ ਪਾਰਟੀ ਦੀ, ਜਿਹੜੀ ਪਾਰਟੀ ਨੂੰ 16% ਵੋਟ ਤੱਕ ਨਹੀਂ ਪਈ, 13% ਤੇ ਸਿਮਟ ਕੇ ਆ ਗਈ ਹੈ, ਉਹਦੇ ਬਾਵਜੂਦ ਵੀ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਕੋਈ ਚਿੰਤਨ ਨਹੀਂ ਹੋ ਰਿਹਾ। ਔਰ ਮੈਂ ਲੀਡਰਸ਼ਿਪ ਜਿਹੜੀ ਪੰਜਾਬ ਦੇ ਵਿੱਚ ਬੈਠੀ ਹੈ ਅਕਾਲੀ ਦਲ ਦੀ, ਭਾਵੇਂ ਉਹਦੇ ਵਿੱਚ ਅੱਜ ਢੀਂਡਸਾ ਸਾਹਿਬ ਸਰਪ੍ਰਸਤੀ ਕਰ ਰਹੇ ਹੈ, ਮੈਨੂੰ ਨਾਮ ਲੈਣ 'ਚ ਵੀ ਕੋਈ ਗੁਰੇਜ਼ ਨਹੀਂ ਹੈ, ਪ੍ਰੋਫੈਸਰ ਚੰਦੂ ਮਾਜਰਾ ਸਾਹਿਬ, ਬਰਨਾਲਾ ਪਰਿਵਾਰ, ਰਖੜਾ ਪਰਿਵਾਰ, ਜਿੰਨੇ ਵੀ ਨੇ, ਇਆਲੀ ਸਾਹਿਬ, ਇਹਨਾਂ ਲੋਕਾਂ ਨੂੰ ਅੱਜ ਸੰਗਿਆਨ ਲੈਣਾ ਚਾਹੀਦਾ ਹੈ ਕਿ ਇਹ ਪਾਰਟੀ ਜਿਨ੍ਹਾਂ ਨੇ ਤੁਹਾਨੂੰ ਇੰਨਾ ਮਾਣ ਬਖਸ਼ਿਆ, ਅੱਜ ਜਿਸ ਤਰੀਕੇ ਦੇ ਨਾਲ ਇਹ ਹਾਸ਼ਰ ਦੇ ਵਿੱਚ ਜਾ ਰਹੀ ਹੈ, ਕੱਲ੍ਹ ਤੁਹਾਨੂੰ ਵੀ ਸੰਗਤਾਂ ਨੇ ਵੀ ਜਵਾਬ ਦੇਣਾ ਹੈ ਔਰ ਤੁਹਾਡੇ ਬਜ਼ੁਰਗਾਂ ਨੇ ਵੀ ਤੁਹਾਡੇ ਤੋਂ ਜਵਾਬ ਲੈਣਾ ਹੈ ਇਸ ਚੀਜ਼ ਦਾ ਕਿ ਤੁਸੀਂ ਜੇ ਤੁਹਾਡੇ ਹੁੰਦੇ ਹੋਏ ਇਸ ਅਕਾਲੀ ਦਲ ਦਾ ਇਹ ਹਾਲ ਹੋਇਆ ਤੇ ਅੱਜ ਆਵਾਜ਼ ਉਠਾਓ, ਆਵਾਜ਼ ਬੁਲੰਦ ਕਰੋ। ਜਿਸ ਤਰੀਕੇ ਦੇ ਨਾਲ ਇਹ ਪਾਰਟੀ ਅੱਜ ਕਾਂਗਰਸ ਦੇ ਨਾਲ ਹੱਥ ਮਿਲਾਉਣ ਦੀ ਗੱਲ ਕਰ ਰਹੀ ਹੈ, ਮਤਲਬ ਇਹ ਕਹਿ ਦੇਣਾ ਕਿ ਅਸੀਂ ਕਿਸੇ ਵੀ ਪਾਰਟੀ ਦੇ ਨਾਲ ਹੱਥ ਮਿਲਾਵਾਂਗੇ, ਇੱਥੋਂ ਸਮਝ ਆਉਂਦਾ ਕਿ ਅੱਜ ਪਾਰਟੀ ਦਾ ਕੀ ਹਾਸ਼ਰ ਹੋ ਚੁੱਕਾ, ਕਿਸ ਥੱਲੇ ਤੱਕ ਉਹ ਜਾ ਚੁੱਕੀ ਹੈ। ਸੋ ਇਹ ਬੜੀ ਵੱਡੀ ਚਿੰਤਾ ਦੀ ਗੱਲ ਹੈ ਔਰ ਪਾਰਟੀ ਦੀ ਲੀਡਰਸ਼ਿਪ ਇਹਦੇ ਉੱਤੇ ਕੋਈ ਸੰਗਿਆਨ ਨਹੀਂ ਲੈ ਰਹੀ। ਤੇ ਇਸ ਕਰਕੇ ਅੱਜ ਮੀਡੀਆ ਰਾਹੀਂ ਮੈਂ ਪੰਜਾਬ ਦੀ ਸੰਗਤ ਨੂੰ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨ ਵਾਸਤੇ ਇੱਥੇ ਬੈਠੇ ਹਾਂ ਅਸੀਂ ਕਿ ਇਹ ਸਾਡੀ ਮਾਂ ਪਾਰਟੀ ਰਹੀ ਹੈ, ਇਹਨੇ ਧਰਮ ਦੀ ਰੱਖਿਆ ਕਰਨ ਲਈ ਇਹ ਪਾਰਟੀ ਬਣਾਈ ਗਈ ਸੀ।
ਔਰ ਇਸ ਪਾਰਟੀ ਨੂੰ ਬਚਾਉਣਾ, ਇਸ ਪਾਰਟੀ ਨੂੰ ਚਲਾਉਣਾ ਔਰ ਇਸ ਪਾਰਟੀ ਨੂੰ ਉਚਾਈਆਂ ਤੱਕ ਲੈ ਜਾਣਾ ਹਰ ਗੁਰਸਿੱਖ ਦਾ ਫਰਜ਼ ਬਣਦਾ ਹੈ। ਭਾਵੇਂ ਆਪਣੀ ਆਈਡੀਓਲੋਜੀ ਤੋਂ ਅੱਜ ਦੀ ਲੀਡਰਸ਼ਿਪ ਹਟ ਗਈ ਹੋਏ, ਮਗਰ ਹਰ ਸਿੱਖ ਜਿਹੜਾ ਹੈ ਉਹ ਇਸ ਆਈਡੀਓਲੋਜੀ 'ਤੇ ਖੜਾ ਹੋਏ, ਕਿਉਂਕਿ ਕੱਲ੍ਹ ਭੂੰਦੜ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਗੱਲ ਕੀਤੀ ਹੈ, ਬੜੀ ਹਾਸੋਹੀਨ ਵੀ ਗੱਲ ਹੈ ਕਿ ਇਹੋ ਜਿਹਾ ਬਜ਼ੁਰਗ ਲੀਡਰ ਇਹ ਗੱਲ ਕਵੇ ਕਿ ਅੱਜ ਅੰਮ੍ਰਿਤਪਾਲ ਨੂੰ ਤੇ ਸਰਬਜੀਤ ਸਿੰਘ ਖਾਲਸੇ ਨੂੰ ਜਿਹੜੀਆਂ ਵੋਟਾਂ ਪਈਆਂ ਉਹ ਸਾਡੇ ਨਾਮ ਦੇ ਉੱਤੇ ਪਈਆਂ ਨੇ, ਸਾਡੀ ਪੰਥਕ ਵੋਟ ਉੱਥੇ ਗਈ ਹੈ। ਤੇ ਇੱਥੋਂ ਪਤਾ ਚੱਲ ਜਾਣਾ ਚਾਹੀਦਾ ਕਿ ਜਿਹੜੀ ਪੰਥ ਅੱਜ ਵੀ ਖਲੋਤਾ ਹੈ ਉਹਨਾਂ ਲੋਕਾਂ ਦੇ ਨਾਲ ਜਿਹੜਾ ਪੰਥ ਦਾ ਏਜੰਡਾ ਲੈ ਕੇ ਚੱਲਦੇ ਆ, ਜਿਹੜੇ ਪੰਥ ਤੋਂ ਮੁਨਕਰ ਹੋ ਗਏ, ਜਿਹੜੀ ਪੰਥ ਦੀ ਗੱਲ ਤੋਂ ਪਿੱਛੇ ਹਟ ਗਏ, ਉਹਨਾਂ ਦੇ ਨਾਲ ਅੱਜ ਪੰਥ ਨਹੀਂ ਖੜਾ। ਸੋ ਮੈਂ ਜਿਹੜੇ ਲੋਕਾਂ ਨੇ ਵੋਟਾਂ ਦਿੱਤੀਆਂ ਉਹਨਾਂ ਨੂੰ, ਜਿਹੜੇ ਜਿੱਤੇ ਨੇ ਉਹਨਾਂ ਨੂੰ ਮੁਬਾਰਕ ਹੈ ਹੀ ਹੈ, ਮਗਰ ਜਿਹੜੇ ਲੋਕਾਂ ਨੇ ਅੱਜ ਪੰਥ ਦੇ ਉੱਤੇ ਪਹਿਰਾ ਦਿੱਤਾ, ਜਿਹੜੀਆਂ ਵੋਟਾਂ ਦਿੱਤੀਆਂ, ਉਹਨਾਂ ਨੂੰ ਵੀ ਮੁਬਾਰਕ ਦਿੰਦਾ ਕਿ ਤੁਸੀਂ ਆਪਣੀ ਪੰਥਕ ਸੋਚ ਤੋਂ ਨਹੀਂ ਹਟੇ ਔਰ ਤੁਹਾਡੇ ਅੰਦਰ ਜਿਹੜੀ ਨਮੋਸ਼ੀ ਹੈ ਕਿ ਅਕਾਲੀ ਦਲ ਦੀ ਲੀਡਰਸ਼ਿਪ ਜਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ, ਤੁਸੀਂ ਉਹਦੇ ਵਿੱਚ ਬਦਲਾਵ ਲਿਆਉਣ ਦੇ ਵਿੱਚ ਪੰਜਾਬ ਦੀ remaining leadership of minus Badal ਪਰਿਵਾਰ, ਇਹਦੇ ਉੱਤੇ ਬੜਾ ਜ਼ੋਰ ਲੈਣਾ ਚਾਹੀਦਾ ਔਰ ਇਹਦੇ ਉੱਤੇ ਕੰਮ।